हां जी किसान वीरो ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਆਡਰੈਸ ਇੱਕ ਰਹੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਚੂਸਲੇਵੜ ਤਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਅੰਗਰੇਜ਼ ਸਿੰਘ ਜਿਹਨਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਦੋ گاਵਾ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਇਹ ਦੋਵੇਂ ਗਾਵਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਆਪਾਂ ਤੁਹਾਨੂੰ ਦੱਸਾਂਗੇ ਕਰ ਲਾਂਗੇ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਖਰੀਦ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਲੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਨਾ ਹੋਵੇ ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲਈ ਦੀ ਆਹ ਜੀ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਹੋਰ ਵੀ ਠੀ ਚੱਲੀ ਜਾਂਦਾ ਕੰਮ ਕਰ ਰਹੀ ਹੈ ਹਾਂ ਜੀ ਵਧੀਆ ਚੱਲੀ ਜਾਂਦਾ ਐ ਐਡਰੈਸ ਬੋਲ ਦਿ ਵੀਰ ਹਾਂ ਐਡਰੈਸ ਵੀਰ ਜੀ ਪਿੰਡ ਚੂਸਲੇਵੜ ਹਾਂ ਜੀ ਤੇ ਵੈਸੇ ਆਪਣਾ ਪੱਟੀ ਮੋੜ ਜਿਹੜਾ ਚੌਕ ਹਨਾ ਜੀ ਉਸ ਤੋਂ ਕਰਿਆਲੇ ਵਾਲੀ ਸੜਕ ਤੇ ਪੱਟੀ ਮੋੜ ਤੋਂ ਕਿਲੋਕੀਮੀਟਰ ਅੱਗੇ ਆਪਣਾ ਘਰ ਹੈ ਮੇਨ ਰੋਡ ਤੇ ਠੀਕ ਹੈ ਜੀ ਤੇ ਜੋ ਮੋੜ ਤੋਂ ਤੁਰੇ ਤੇ ਕਿਲੋਕੀਮੀਟਰ ਅੱਗੇ ਆਉਣਾ ਬਾਈਕਾ ਚੂਸਲੇਵੜ ਪਿੰਡ ਬਾਈਕਾ ਚੂਸਲੇਵੜ ਦੀ ਹਾਂ ਜੀ ਠੀਕ ਹੈ ਜੀ ਤੇ ਆਪਣਾ ਤਹਿਸੀਲ ਪੱਟੀ ਜਿਲ੍ਹਾ ਜੀ ਪੱਟੀ ਨਾ ਅੰਗਰੇਜ਼ ਸਿੰਘ ਹਾਂ ਹਾਂ ਜੀ ਤੇ ਮੋਬਾਈਲ ਨੰਬਰ 7509924006 ਠੀਕ ਹੈ ਜੀ ਹਾਂ ਜੀ ਦੋ ਗ ਇਹ ਕਿ ਦੋਵੇਂ ਤਾਹੀਆਂ ਸੂਈਆਂ ਦਾ ਤਾਹੀਆਂ ਸੂਈਆਂ ਸ਼ੁਰੂ ਕਰ ਲਿਆ ਪਏ ਇਸ ਗਾਂ ਤੋਂ ਪਹਿਲਾਂ ਦੱਸਿਓ ਡਿਟੇਲ ਵੀਰਾਂ ਨੂੰ ਇਹ ਗਾਂ ਕਿੰਨੇ ਵਸ ਵਸ ਗਈ ਇਹ ਪਹਿਲੇ ਨਹੀਂ ਆ ਜੀ ਅੱਛਾ ਜੀ ਤੇ ਕੋਈ ਚੌਥਾਕ ਦਿਨ ਲਾਓ ਆਈ ਸੂਈ ਨੂੰ ਅੱਛਾ ਜੀ ਤੇ ਬੌਲਾ ਇਹਦੇ ਥੱਲੇ ਲਾ ਲਓ ਦੁੱਧ ਲਾ ਲਓ ਹੂੰ ਪੀ 16 17 ਦੇ ਕਰੀਬ ਆ 16 17 ਕਿਲੋ 16 ਹਾਂ ਜੀ 15 ਤੋਂ ਬਾਹਰ ਆ ਠੀਕ ਹੈ ਜੀ ਹਾਂ ਜੀ ਇਹ ਪੱਕਾ ਕਹਿਣ ਨੂੰ ਤਾਂ ਚਲੋ ਚਰਾਜੀ ਵੇਰ ਜਿੰਨਾ ਮਰਜੀ ਚਲੋ ਕਹਿ ਦਈਏ ਹਾਂ ਜੀ ਹਾਂ ਜੀ ਤੇ ਇਹਨਾਂ ਕਾ ਹੈਗਾ ਠੀਕ ਹੈ ਜੀ ਦੁੱਧ 20 ਤੇ 18 17 ਤੇ ਨਾਰਮਲ ਹੀ ਬੰਦਾ 18 ਕਿਲੋ ਦੇ ਕਰੀਬ ਇਹਦਾ ਠੀਕ ਹੈ ਜੀ ਹਾਂਜੀ ਤੇ ਉਹ ਜਾਣ ਵਾਲੀ ਹਾਂਜੀ ਬੱਚਾ ਦਾ ਕੀ ਬੱਚਾ ਵੱਛਾ ਜੀ ਹਾਂਜੀ ਆ ਆ ਬੈਠਾ ਹਾਂਜੀ ਆ ਦੋਸਤੋ ਬੱਚਾ ਦਾ ਵੱਛਾ ਜੀ ਬੈਠਾ ਕਰ ਲੋ ਚੱਕ ਬੱਚੇ ਦੋਵੇਂ ਦੋਵੇਂ ਕਮ ਕਰ ਦੋਸਤੋ ਬੱਚੇ ਹੀ ਇਹ ਦੋਵੇਂ ਬੱਚੇ ਆ ਰਮਾਨਾ ਬੈਠੇ ਜਿੱਦੋਂ ਤੇ ਪੀ ਕੇ ਤੇ ਸੂਭਾ ਵੀਰ ਪਹਿਲਾਂ ਸੀ ਦੰਦਾ ਚੈੱਕ ਕੀਤੀ ਕਿਵੇਂ ਦੰਦਾ ਛਿੱਗੀ ਨਹੀਂ ਛਿੱਗੀ ਹੈ ਹਾਂਜੀ ਤੋੜ ਗਈ ਜੀ ਲਓ ਜੀ ਦੋਸਤੋ ਚੈੱਕ ਕਰ ਲਓ ਪਹਿਲਾ ਸੂਹਾ ਗਾਂ ਸੂਈਏ ਸੂਈ ਨੂੰ ਕੋਈ 4 ਕਿਤਿਆਂ ਦਾ ਟਾਈਮ ਬਗਾਇਆ ਹਵਾਨੇ ਦੀ ਤੱਕ ਥੋੜੀ ਜੀ ਗਾਂ ਰੱਖਦੀ ਹੈ ਹਾਂ ਗਾਂ ਨੂੰ ਰੱਖਦੀ ਹੈ ਇਹਦਾ ਦੁੱਧ ਦੁੱਧ ਨਾਲ ਚਵਾਈ ਦੁੱਧ ਵੀਰ ਕੇ 15 ਤੋਂ ਪਲੱਸ ਹੋ ਜਿਹੜਾ ਬੋਲਾ ਹੋਊਗਾ ਮੌਕੇ ਦਾ ਜਿਹੜਾ ਤਿਆਰ ਹੈ ਬਾਕੀ ਪਸ਼ੂ ਸੂਏ ਸਵਾਏ ਦੋਵੇਂ ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਵੀ ਕਰ ਸਕਦਾ ਤੋਰ ਕੇ ਦੋਸਤੋ ਗਾਂ ਪਰ ਦਿਖਾ ਦਿੰਦੇ ਆ ਤਰਾ ਕੋੜੀਆਂ ਨੂੰ ਪਾਈ ਦੀ ਲਓ ਜੀ ਚੈੱਕ ਕਰ ਲਓ ਕੱਡ ਕੱਡ ਦੋਸਤੋ ਗਾਂ ਦਾ ਪੂਰਾ ਵਧੀਆ ਫੁੱਲ ਹੈ ਵੀ ਬੋਡੀ weight ਲਓ ਕਰੋ ਚੱਕ ਨਇਆ ਵੀਰ ਮੋੜਦਾ ਕਰੋ ਚੈੱਕ ਬੱਚੇ ਦੀ ਕਾਲ ਕਰਦੀ ਨਾ ਹਾਂਜੀ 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 ਇਹ ਆ ਕੇ ਫਿਰ ਜਰਸੀ ਦਾ ਕਰਾਉ ਸੀ ਓਏ ਠੀਕ ਹੈ ਜੀ ਹਾਂਜੀ ਕੱਦ ਕਰ ਦੋਸਤੋ ਗਾ ਤੁਸੀਂ ਚੈੱਕ ਕਰ ਸਕਦੇ ਹੋ ਹਾਂ ਆਰਡਰ ਕੁਆਲਟੀ ਦੋਸਤੋ ਦੋਵਾਂ ਸਾਈਡਾਂ ਤੋਂ ਵਿਖਾ ਦਿਨਾ ਕਰੀ ਆਹ ਲੋ ਜੀ ਕਰੋ ਚੱਕ ਇਹ ਉਲਟ ਪਹਿਣੀ ਵਾਲੇ ਪਾਸੋਂ ਤੋਂ ਵਿਖਾਈਏ ਬੈਕ ਸਾਈਡ ਤੋਂ ਵਿਖਾਣਾ ਧਾਰਾ ਧੋਰਾ ਵੀ ਚਾਰੇ ਥਾਂ ਤੇ ਬਰਾਬਰ ਆਉਂਦੀ ਐਨ ਬਰਾਬਰ ਜੀ ਫੁੱਲ ਗਾਰੰਟੀ ਠੀਕ ਹੈ ਜੀ ਕਾਰਾਂ ਦੀ ਫੁੱਲ ਗਰੰਟੀ ਹੈ ਜੀ ਠੀਕ ਹੈ ਜੀ ਹਾਂਜੀ ਕੋਈ ਵੱਧ ਘਟਨਾ ਹੋਵੇ ਲੋਈ ਦੱਸੋ ਬਹਿਣੀ ਵਾਲੇ ਪਾਸੋਂ ਤੁਹਾਨੂੰ ਦੀ ਕੁਆਲਿਟੀ ਚੈੱਕ ਕਰ ਲਓ ਟੱਕ ਗਾਂ ਲਗਾ ਦੀ ਉਹ ਲੇਵਾ ਚੌੜਾ ਹਾਂਜੀ ਹਾਂਜੀ ਤੋਰਾ ਤਾਂ ਚੰਗਾ ਹੈ ਰੈੱਡ ਠੀਕ ਹੈ ਜੀ ਜਾਂਚ ਬੱਚਾ ਦੋਸਤੋ ਇਹਦੇ ਮਗਰ ਵਸ਼ਾ ਜੇ ਤੇ ਵੀਰ ਮੁੱਲ ਦਾ ਹਾਂਜੀ ਮੁੱਲੇ ਦਾ ਭਾਜੀ 60000 ਰੁਪਇਆ ਕਰਦੇ ਹਾਂ ਜੀ ਹਾਂਜੀ ਤੇ ਜਿਹੜਾ ਦੇ ਲਏ ਉਹ 58 58 58 ਹਾਂਜੀ ਹੈ ਕਿ ਜੈਸ ਕੋਈ 58 ਚ ਜੇ ਕੋ ਦੂਰ ਦਾ ਵੀਰ ਕਦੂ ਤੇ ਮਾਨ ਕਰ ਦਾਂਗੇ ਅੱਛਾ ਜੀ ਬਾਕੀ ਵੇਖੋ ਰੇਟ ਹੀ ਆਪਾਂ ਕੀ ਕੀਤਾ ਪਹਿਲਾਂ ਵਹਿੜ ਠੀਕ ਹੈ ਜੀ ਹਾਂਜੀ ਤੇ ਕਰਾਂਗੇ ਜਰੂਰ ਮਾਨ ਠੀਕ ਹੈ ਜੀ ਪਰ ਬਹੁਤਾ ਥੱਲੇ ਨਾ ਜਾਣ ਵੀਰ ਕਈ ਵੀਰ ਬਹੁਤਾ ਥੱਲੇ ਚਾਹ ਜਾਂਦੇ ਆ ਬਸਾ ਨਾ ਕਰ ਰ ਵੀਰ ਚਲੋ ਉਹਨੇ ਆਪ ਦਾ ਰੇਟ ਲਾਉਣਾ ਗੱ ਕਰਨੇ ਹਾਂਜੀ ਹਾਂਜੀ ਪਰ ਹਾਂਜੀ ਤੇ ਕਿ ਤੱਕ ਲੋ ਜੀ ਦੋਸਤੋ 60000 ਰੁਪਿਆ ਡਿਮਾਂਡ ਰੱਖੀ ਆ ਤੇ 58000 ਰੁਪਏ ਦੇ ਵਿੱਚ ਵੀਰ ਕਹਿੰਦਾ ਕਿ ਵੀਰ ਭਰਾਛੇ ਦਿਨ ਕੋਲ ਮੌਕੇ ਤੇ ਮਾਨਤਾਣ ਜਰੂਰ ਹੋਊਗਾ ਰਾਜੀ ਸੰਭੀ ਵੇਖੋ ਕਿੱਡੀ ਹਾਂਜੀ ਹਾਂਜੀ ਮੋਲ ਵੀਡੀਓ ਵਾਲੇ ਫਿਕਸਿੰਗ ਹੁੰਦੇ ਤੇ ਇਹਦੇ ਨਾਲ ਜਿਹੜੀ ਬੱਦੀ ਜਰਸੀ ਵੀ ਦਸੀ ਇਹਦੀ ਡਿਟੇਲ ਸੀ ਇਹ ਵੀ ਜੀ ਤੇ ਤੀਜਾ ਦੇ ਅੱਜ ਇਹਨੂੰ ਤੀਜਾ ਦੇ ਅੱਜ ਬੋਲ ਜੀ ਹੈ ਪਰਸੋ ਛਾਮੀ ਸੂਈ ਹੈ ਇਹਦੇ ਮਗਰੋਂ ਬੱਚਾ ਜੀ ਹੈ ਬੱਚਾ ਜੀ ਠੀਕ ਹੈ ਜੀ ਹਾਂਜੀ ਤੇ ਕਹਿੰਦਾ ਬੋਲੋ ਚੌਂਡੀ ਨੂੰ ਬੋਲਿਓ ਅੱਜ ਵੇਲੀ ਕਰਾਂਗੇ ਅੱਛਾ ਜੀ ਹਾਂਜੀ ਤਕਰੀਬਨ ਕੋਈ ਕੰਮ ਦਾ ਅੰਦਾਜ਼ਾ ਕੋਈ ਚੋਇਆ ਜੀ ਤਕਰੀਬਨ ਕੋਈ 12 13 ਕਿਲੋ ਲਾ ਲੋ 14 12 ਤੋਂ 15 ਮਹੀਨਾ ਦਾ ਲਾਓ ਅੰਦਾਜ਼ਾ 12 ਤੋਂ ਪਲੱਸ ਹੀ ਹੈ ਜੀ ਹਾਂ ਮੌਕੇ 15 ਪਲੱਸ ਦੇ ਕਰੀਬ ਚਵਾਊਗੀ ਕੋਈ 18 17 20 ਕਿਲੋ ਨਹੀਂ ਕਹਿੰਦੇ ਅੱਛਾ ਜੀ ਤੇ ਜਰ ਸਿੰਘਾ ਸਾਹਿਬ ਨਾਲ ਇਹਨੂੰ ਹਾਂਜੀ ਜਰ ਸਿੰਘਾ ਸਾਹਿਬ ਨਾਲ ਕੱਦ ਵੀ ਚੰਗਾ ਹਾਂਜੀ ਹ ਲਓ ਦੋਸਤੋ 15 16 18 ਲੀਟਰ ਦੀ ਵੀਰ ਉਮੀਦ ਰੱਖਦਾ ਵਾ ਹਾਂਜੀ 15 18 ਲੀਟਰ ਦੋਤੇ ਨਾਰਮਲ ਦੇਣਾ ਚਾਹੀਦਾ ਇਹਨੂੰ ਬਾਕੀ 12 ਕ ਲੀਟਰ ਜਿਹੜਾ ਹੁਣ ਬੋਲਾ ਜਿਹੜਾ ਤਿਆਰ ਆ ਹਾਂਜੀ ਬੱਚਾ ਦੋਸਤੋ ਸਜਜ ਸਹੀ ਕਰਕੇ ਬੱਚੇ ਦਾ ਕਰਦੀ ਖੜਾ ਤੇ ਜਿਆਦਾ ਇਹ ਦੋਸਤੋ ਯਰਸੀ ਦਾ ਕ੍ਰੋਸ ਸੰਗ ਜਿਹਦਾ ਲਓ ਜੀ ਇਹਦੀ ਫੀਸ ਕੁਆਲਿਟੀ ਤੁਹਾਨੂੰ ਦਿਖਾ ਦੂਗਾ ਜਦੋਂ ਕੰਨ ਛੋਟਾ ਛੋਟਾ ਕੰਨ ਹਾਂਜੀ ਹਾਂਜੀ ਆ ਲੋ ਚੈੱਕ ਕਰ ਲੋ ਜੀ ਪਹਿਲੇ ਦੋੇ ਤੋਰੇ ਦੀਆਂ ਨੇ ਉਹ ਜਾਨ ਚ ਹਾਂਜੀ ਹਾਂਜੀ ਸੱਜੇ ਸੂਏ ਪਹੂ ਦੋਸਤ ਦੋਵੇਂ ਤੇ ਬੱਚੇ ਦਾ ਥੋੜਾ ਜਿਆਦਾ ਖਿੱਚ ਕਰਦੇ ਖਾਲੇ ਆ ਪੱਠਾ ਵੀ ਨਹੀਂ ਆ ਚੰਗੀ ਤਰ੍ਹਾਂ ਖਾਂਦੀ ਠੀਕ ਹੈ ਪੱਠਾ ਵੀ ਡੰਗ ਤਾਇਆ ਸੋ ਨਾ ਚੁੱਕਦਾ ਨਹੀਂ ਲਓ ਦੋਸਤੋ ਪਾਲ ਥੋੜੀ ਜੀ ਜ਼ਰੂਰ ਪਈ ਜੇ ਆ ਇੱਕ ਸਾਈਡ ਥੋੜੀ ਹੈਗੀ ਹਾਂਜੀ ਹਾਂਜੀ ਤੇ ਬਾਕੀ ਗਾਂ ਦਾ ਕੱਦ ਕਾਠ ਚੈੱਕ ਕਰ ਲੋ ਧਾਰਾ ਤੋਰਾ ਵੀ ਬਰਾਬਰ ਹੋਣੀ ਚਾਰੇ ਸਨ ਹਾਂ ਧਾਰਾ ਬਰਾਬਰ ਹੋਣੀ ਠੀਕ ਹੈ ਮਰੀਪਾਲ ਰੱਖਦੀ ਆ ਆ ਵੇਖੋ ਕੰਬੀ ਸਾਈਡ ਜੀ ਦੇ ਪਹੁੰਚ ਜਿੱਦ ਨੂੰ ਬੈਂਦਾ ਨਾ ਹਾਂਜੀ ਹਾਂਜੀ ਉਦੋਂ ਹੋ ਜਾਂਦੀ ਠੀਕ ਹੈ ਜੀ ਹਾਂਜੀ ਤੇ ਅੰਗਰੇਜ਼ ਵੀ ਇਹਦਾ ਮੁੱਲ ਕਰਦਾ ਇਹਦਾ ਮੁੱਲ 48000 ਰੁਪਿਆ ਕਰਦੇ ਵੀਰ ਜੀ ਹਾਂਜੀ ਤੇ 46 ਦੀ ਦੇ ਲੈ ਕਰਾਂਗੇ ਜੀ 46 46 ਦੀ ਠੀਕ ਹੈ ਜੀ ਦੂਰ ਵਾਲਾ ਵੀ ਹੋ ਉਤੇ ਥੋੜਾ ਹੋਰ ਮਾਨ ਕਰ ਦਾਂਗੇ 45000 ਰੁਪਿਆ ਹਾਂ ਦਾ ਆ 45 ਰੱਖ ਦੇ ਦਾਂਗੇ ਠੀਕ ਹੈ ਜੀ ਹਾਂ ਵੀ ਜਿਆਦਾ ਨਾ ਵੀਰ ਖਿੱਚ ਕਰੇ ਆ ਵੀ ਉਦੋਂ ਤੱਕ ਨਹੀਂ ਵਾਰਾ ਖਾਂਦਾ ਬਾਕੀ ਆਪਾਂ ਵਹਿਰ ਚੰਗੀ ਹੈ ਠੀਕ ਹੈ ਜੀ ਹਾਂਜੀ ਜਵਾਬ ਬੜਾ ਸੁਣ 48000 ਰੁਪਇਆ ਵੀਰ ਨੇ ਮੋਲੇ ਦਾ ਡਿਮਾਂਡ ਰੱਖੀ ਆ ਤੇ 45000 ਰੁਪਏ ਦੇ ਵਿੱਚੋਂ ਵੀਰ ਕਦਾ ਜਿਹੜਾ ਕੋਈ ਵੀਰ ਭਰਾ ਖਰੀਦ ਲੇਗਾ ਉਹਦਾ ਮੌਕਾ ਤੇ ਮਾਣ-ਦਾਣ ਛੋਟਛੱਪਾ ਜਰੂਰ ਹੋਊਗਾ। ਦੋ ਨਗ ਦੋਸਤੋਂ ਤੁਹਾਨੂੰ ਦਿਖਾਇਆ ਦੋਵੇਂ ਗਾਵਾਂ ਬਿਲਕੁਲ ਤਾਜ਼ੀਆਂ ਸੁਈਆਂ। ਇੱਕ ਟਾਈਮ ਦੋ ਟਾਈਮ ਚੋਕੇ ਬੇਸ਼ੱਕ ਆਪਣੀ ਤਸਦੀਦ ਦੋਸਤੋਂ ਜਰੂਰ ਕਰ ਲਿਆ ਕਰੋ। ਹਾਂਜੀ। ਨੇੜੇ ਜਰੂਰ ਆਵਣਾ ਜੇ ਇਹਦਾ ਪਸ਼ੂ ਦੇ। ਹਾਂਜੀ ਹਾਂਜੀ। ਹਾਂਜੀ। ਐਡਰੈਸ ਦੋਸਤੋਂ ਅਕਰੀਬੀ ਦਾ ਫੇਰ ਬੋਲ ਦਿੰਦਾ ਪਿੰਡ ਵੀ ਦਾ ਹੈਗਾ ਚੂਸਲੇਵੜ। ਅਸੀਲ ਪੱਟੀ ਜ਼ਿਲ੍ਹਾ ਸ਼੍ਰੀ ਫੋਨ ਨੰਬਰ ਵੀ ਰੈਕਿਵਿਫੇ ਬੋਲਦੇ ਆਪਾਂ 7509924006 ਠੀਕ ਹੈ ਜੀ ਹਾਂਜੀ ਭਾਈ ਪੱਟੀ ਮੋੜ ਤੋਂ ਦੋਸਤੋ ਜਦੋਂ ਆਪਾਂ ਖੇਮਕਰ ਨੂੰ ਜਾਂਦੇ ਆਂ ਤੇ ਦੋਸਤੋ ਪਹਿਲਾ ਤਕਰੀਬਨ ਕਿਲੋ ਕਮੀਟਰ ਦੂਰ ਜਾ ਕੇ ਤੇ ਵੀ ਦੀ ਜਿਹੜੀ ਹੈ ਬੈਕ ਆਉਂਦੀ ਆ ਫਾਰਮ ਬਿਲਕੁਲ ਦੋਸਤੋ ਸੜਕ ਦੇ ਉੱਤੇ ਖੇਮਕਰ ਲਈ ਸੜਕ ਦੇ ਉੱਤੇ ਕੋਈ ਵੀਰ ਆਪਣੀ ਨੰਬਰ ਤੇ ਲੋਕੇਸ਼ਨ ਲਾ ਕੇ ਵੀ ਆ ਸਕਦਾ ਨੰਬਰ ਤੇ ਵੀ ਜਦਨਾ ਸੰਪਰਕ ਕਰਕੇ ਜਦੋਂ ਮਰਜ਼ੀ ਆਉ ਉਹ ਵੀਰ ਦੇ ਕੋਲ ਪਹੂ 1 2 ਹਮੇਸ਼ਾ ਹੀ ਹੁੰਦੇ ਆ ਕਿਉਂਕਿ ਵਪਾਰ ਦਾ ਕੰਮ ਵੀਰ ਨੇ ਸ਼ੁਰੂ ਕੀਤਾ ਵਾ ਤੇ ਜਿਆਦਾਤਰ ਦੋਸਤੋ گاਵਾ ਹੀ ਵੀਰ ਲਿਆਉਂਦਾ ਪਾ ਮੱਝਾਂ-ਮੁੱਝਾਂ ਦੀ ਵੀਰੇ ਆਖੀਏ ਗਾਂ ਹਾਂਜੀ ਮੱਝਾਂ ਵੀ ਲਿਆਵਾਂਗੇ ਲਿਆਵਾਂਗੇ ਮੱਝਾਂ ਵੀ ਮਤਲਬ ਜਿਹੜਾ ਨਾਗ ਮਿਲਦਾ ਆਪਾਂ ਲੈ ਆਉਂਨੇ ਆ ਜੀ ਠੀਕ ਹੈ ਜੀ ਮੱਝ ਮਿਲੇ ਗਾਂ ਮਿਲੇ ਠੀਕ ਹੈ ਭਾਣਾ ਮਿਲ ਜੇ ਨੰਗਨ ਨਹੀਂ ਤੇ ਭਾਣਾ ਵੇਚਣਾ ਪੈਂਦਾ ਅੱਗੇ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਆਪਣੇ ਅੱਧੇ ਘੰਟੇ ਦੇ ਵਿੱਚ ਵਿੱਚ ਚਾਰ-ਪੰਜ-ਪੰਜ ਪਸ਼ੂ ਸੇਲ ਹੋ ਜਾਂਦੇ ਠੀਕ ਹੈ ਜੀ ਉਹ ਭਾਜਿਆ ਜਿ ਰੱਖੀਦਾ ਚੀਜ਼ ਚੰਗੀ ਜਿਹੜੀ ਚੀਜ਼ ਦੀ ਬਾਦ ਘਾਟ ਹੁੰਦੀ ਠਣਾ ਦੀ ਹਾਂਜੀ ਹਾਂਜੀ ਉਹ ਦੱਸ ਕੇ ਦੇ ਦਈਏ ਠੀਕ ਹੈ ਜੀ ਹਾਂਜੀ ਠੀਕ ਹੈ ਧ